ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਭੈਣੇ ਜਦੋਂ ਅੱਗੇ ਆਉਂਦੀ ਨਹੀਂ ਹਾਂ ਤੇ ਫੋਨ ਕਰਕੇ ਆਉਂਦੀ ਨਹੀਂ ਹਾਂ, ਤੇ ਅੱਜ ਅਚਾਨਕ ਹੀ।
ਲੈ ਥੋੜੀ ਵੀਰ, ਜਦੋਂ ਆਉਣਾ ਫੋਨ ਕਰਕੇ ਆਉਣਾ।
ਤੇ ਨਾਲੇ ਕੱਲੀ ਟਹਿਲਣ ਨਹੀਂ ਆ, ਥੱਲੇ ਮੰਮੀ ਨਹੀਂ ਤੇ ਸਾਰੇ ਬੈਠੇ ਆ, ਸਾਰਿਆਂ ਦੇ ਵਿੱਚ ਬੈਠ ਸਕੋ।
ਉਹ ਘਬਰਾਹਟ ਜੀ ਹੁੰਦੀ, ਮੈਂ ਚੱਲ ਹਵਾ ਵਗਦੀ, ਕੋਠੇ ਹੋ ਕੇ ਆਨੀ ਆ।
ਤੇ ਜੇ ਘਬਰਾਹਟ ਹੁੰਦੀ ਆ ਤੇ ਚੱਲ ਚੱਲੀਏ ਮੇਰੇ ਨਾਲ, ਦਵਾਈ ਲੈ ਕੇ ਆ ਪਹਿਲਾਂ।
ਨਹੀਂ ਨਹੀਂ, ਠੀਕ ਆ ਮੈਂ, ਹਵਾ ਨਾਲ ਠੀਕ ਹੋ ਜਾਣਾ।
ਭੈਣੇ ਕੋਈ ਗੱਲ ਹੈਗੀ ਤੇ ਦੱਸ।
ਨਹੀਂ ਵੀਰ, ਕੋਈ ਗੱਲ ਨਹੀਂ।
ਤੇਰਾ ਚਿਹਰਾ ਦੱਸਣ ਦਿਆ ਵਾ ਕਿ ਕੋਈ ਗੱਲ ਹੈਗੀ ਆ।
ਨਹੀਂ ਵੀਰ, ਕੋਈ ਗੱਲ ਨਹੀਂ ਹੈਗੀ।
ਅਸੀਂ ਬਚਪਨ 'ਚ ਇਕੱਠੇ ਖੇਡੇ, ਜੰਮੇ ਪਲੇ ਆ। ਜੇ ਤੂੰ ਚਿਹਰਾ ਮੇਰਾ ਪੜ੍ਹ ਸਕਦੀ ਆ ਤੇ ਮੈਂ ਵੀ ਤੇਰਾ ਚਿਹਰਾ ਪੜ੍ਹ ਸਕਦਾ ਵਾਂ। ਕੋਈ ਟੈਨਸ਼ਨ 'ਚ ਹੈਗੀ ਆ ਕਿ ਦੱਸਣਾ ਨਹੀਂ ਚਾਹੁੰਦੀ?
ਨਹੀਂ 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 ਵੀਰ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅੱਗੇ ਭਾਬੀ ਵੀ ਪੁੱਛਣ ਦੇ ਸੀ, ਮੰਮੀ ਵੀ, ਜੇ ਹੁੰਦੀ ਤੇ ਮੈਂ ਗੱਲ ਕਰ ਹੀ ਲੈਣੀ ਸੀ ਉਹਨਾਂ ਨਾਲ।
ਜਾਂ ਜੇ ਤੇ ਪੈਸੇ ਧੇਲੇ ਦੀ ਲੋੜ ਆ ਤੇ ਦੱਸ, ਤੇਰੀ ਜਿੱਥੋਂ ਤੱਕ ਮਦਦ ਹੋਏਗੀ ਕਰਾਂਗੇ ਆਪਾਂ।
ਨਹੀਂ ਵੀਰ, ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ। ਵੈਸੇ ਮੈਂ ਕਿੰਨੇ ਦਿਨਾਂ ਤੋਂ ਸੋਚਣ ਨਹੀਂ, ਭਾਬੀ ਵੀ ਆਖਣ ਦੇ ਸੀ ਆਏ ਨਹੀਂ, ਮੈਂ ਕਿਹਾ ਚੱਲ ਦੋ ਚਾਰ ਦਿਨ ਲਾ ਕੇ ਆਨੀ ਆ ਪੇਕੇ।
ਨਹੀਂ ਦੀਦੀ, ਤੁਹਾਡੇ ਕੋਈ ਕੋਈ ਨਾ ਕੋਈ ਗੱਲ ਤੇ ਹੈਗੀ ਆ, ਤੁਸੀਂ ਦੱਸਣਾ ਨਹੀਂ ਚਾਹੁੰਦੇ। ਜੇ ਕੋਈ ਗੱਲ ਹੈਗੀ ਤੇ ਦੱਸੋ।
ਨਹੀਂ ਵੀਰ, ਮੈਂ ਕਿਉਂ ਆਪਣੀਆਂ ਪਰੇਸ਼ਾਨੀਆਂ ਤੁਹਾਨੂੰ ਦਵਾਂ?
ਦੇਖ ਭੈਣ, ਜੇ ਤੇਰੀ ਪਰੇਸ਼ਾਨੀ ਤੇ ਭਰਾ ਦੀ ਵੀ ਪਰੇਸ਼ਾਨੀ, ਜੇ ਦੱਸੇਂਗੀ ਨਹੀਂ ਤਾਂ ਸਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ?
ਪਰ ਮੈਂ ਆਪਣੀ ਪਰੇਸ਼ਾਨੀ ਨਾਲ ਮੈਂ ਸੋਚਿਆ ਕਿ ਮੈਂ ਆਪ ਹੀ ਲੜ ਪਵਾਂ, ਤੁਹਾਨੂੰ ਨਾ ਦੱਸਾਂ, ਇਸ ਕਰਕੇ ਮੈਂ ਤੁਹਾਨੂੰ ਕਿਉਂ ਟੈਨਸ਼ਨ ਦਵਾਂ।
ਭੈਣੇ ਮੈਨੂੰ ਇੱਕ ਗੱਲ ਦੱਸੀ, ਤੈਨੂੰ ਕਿਤੇ ਭਾਈਆ ਤੇ ਨਹੀਂ ਤੰਗ ਕਰਦਾ? ਜਾਂ ਕਿਤੇ ਉਹਦਾ ਕੰਮ ਕਾਰ ਨਹੀਂ ਸੈੱਟ ਤਾਂ ਟੈਨਸ਼ਨ ਲਈ ਹੋਵੇ, ਤੇ ਜਾਂ ਕਿਤੇ ਸੱਸ ਤੰਗ ਕਰਦੀ ਹੋਵੇ?
ਨਹੀਂ ਵੀਰ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਭੈਣ ਤੂੰ ਆਪਣੇ ਵੀਰੇ ਨੂੰ ਕੁਛ ਨਹੀਂ ਦੱਸੇਂਗੀ? ਤੈਨੂੰ ਮੇਰੀ ਸਹੁੰ ਲੱਗੇ।
ਨਹੀਂ ਵੀਰ, ਸੌ ਨਾ ਪਾ ਮੇਰਾ ਵੀਰ। ਗੱਲ ਇਹ ਆ ਵੀਰ, ਜਿੱਦਣ ਦਾ ਤੁਸੀਂ ਆਪਣੀ ਪ੍ਰੋਪਰਟੀ ਤੋਂ ਕੇਸ ਜਿੱਤੇ ਜੇ ਨਾ, ਤੇ ਉੱਦਣ ਦਾ ਮੇਰਾ ਸੱਸ ਤੇ ਤੁਹਾਡਾ ਜੀਜਾ ਮੈਨੂੰ ਇਹੋ ਕਹਿੰਦੇ ਕਿ ਤੂੰ ਆਪਣੇ ਪੇਕਿਆਂ ਤੋਂ ਹਿੱਸਾ ਲੈ ਕੇ ਆ। ਤੇ ਤੁਸੀਂ ਦੱਸੋ, ਜੇ ਮੈਂ ਤੁਹਾਡੇ ਕੋਲੋਂ ਹਿੱਸਾ ਲੈ ਗਈ, ਮੇਰੇ ਲਈ ਤੇ ਮੇਰੇ ਪੇਕਿਆਂ ਦੇ ਬੂਹੇ ਸਦਾ ਲਈ ਬੰਦ ਹੋ ਜਾਣੇ ਆ।
ਭੈਣੇ ਤੈਨੂੰ ਕਿਹਨੇ ਕਹਿ ਤਾ ਕਿ ਤੇਰੇ ਪੇਕਿਆਂ ਲਈ ਸਦਾ ਲਈ ਉਹ ਬੂਹੇ ਬੰਦ ਹੋ ਜਾਣਗੇ? ਜੇ ਮੇਰੀ ਭੈਣ ਹਿੱਸਾ ਲੈ ਕੇ ਖੁਸ਼ ਰਹਿੰਦੀ ਆ ਤੇ ਕੋਈ ਨਹੀਂ, ਮੈਂ ਹਿੱਸਾ ਦੇ ਦਿੰਦਾ ਵਾਂ।
ਨਹੀਂ ਵੀਰ, ਮੈਂ ਹਿੱਸਾ ਨਹੀਂ ਲੈਣਾ।
ਤੇ ਨਾਲੇ ਮੈਨੂੰ ਇੱਕ ਗੱਲ ਹੋਰ ਦੱਸ, ਇਹ ਕਦੋਂ ਦੀ ਗੱਲ ਚੱਲਣ ਦੀ ਹਿੱਸੇ ਵਾਲੀ?
ਜਿੱਦਣ ਦਾ ਤੁਸੀਂ ਕੇਸ ਜਿੱਤੇ ਨਾ, ਤੇ ਉੱਦਣ ਦਾ ਹੀ ਵੀ ਮੈਂ ਆਪਣੀ ਸੱਸ ਨੂੰ ਦੱਸਿਆ, ਤੇ ਫਿਰ ਉੱਦਣ ਦੀ ਉਹਨਾਂ ਨੇ ਇਹ ਗੱਲ ਸ਼ੁਰੂ ਕਰਤੀ ਵੀ ਤੇਰਾ ਹਿੱਸਾ, ਤੇਰੇ ਦਾਦੇ ਪੜਦਾਦਿਆਂ ਦੀ ਜਗ੍ਹਾ ਵਾ, ਤੇਰਾ ਹਿੱਸਾ ਲੈਣਾ ਬਣਦਾ ਹੀ ਬਣਦਾ ਵਾ।
ਤੇ ਇੰਨੇ ਦਿਨ ਹੋ ਗਏ ਗੱਲ ਨੂੰ ਤੇ ਹੁਣ ਦੱਸਣੀ ਆ? ਹੈਂ, ਤੂੰ ਕੱਲੀ ਟੈਨਸ਼ਨ 'ਚ ਰਹਿੰਦੀ ਆ, ਤੇ ਕਮ ਸੇ ਕਮ ਤੂੰ ਮੰਮੀ ਨਾਲ ਗੱਲ ਕਰ, ਆਪਣੇ ਵੀਰੇ ਨਾਲ ਗੱਲ ਕਰ, ਸਾਰਾ ਪਰਿਵਾਰ ਤੇਰੇ ਨਾਲ ਹੈਗਾ ਵਾ। ਚਲ ਆ ਥੱਲੇ ਜਾ ਕੇ ਗੱਲ ਕਰਦੇ ਮੰਮੀ ਨਾਲ। ਚਲ ਆ ਜਾ।
ਬੂਟੇ ਤਾਂ ਸਾਰੇ ਹੀ ਸੁੱਕੇ ਪਏ ਆ। ਆ ਮਨਮੀਤ ਘਰ ਹੁੰਦੀ ਸੀ ਤੇ ਪਾਣੀ ਦੇ ਦਿੰਦੀ ਸੀ ਬੂਟਿਆਂ ਨੂੰ। ਉਹਦੇ ਬਿਨਾਂ ਵੀ ਘਰ ਦੇ ਵਿੱਚ ਕੋਈ ਰੌਣਕ ਨਹੀਂ ਹੈਗੀ। ਬਹੁਤ ਔਖਾ ਹੈ। ਅਨਮੋਲ, ਅਨਮੋਲ ਪੁੱਤ, ਅਨਮੋਲ।
ਹਾਂਜੀ ਮੰਮਾ, ਦੱਸੋ, ਆਵਾਜ਼ਾਂ ਮਾਰਨ ਦੇ ਜੇ?
ਪੁੱਤ, ਮੇਰੀ ਬਾਂਹ ਬੜੀ ਦਰਦ ਹੁੰਦੀ। ਅਨਮੋਲ, ਘੁੱਟ ਦੇ ਜਰਾ ਕੁ ਬੇਟੇ।
ਮੰਮਾ, ਮੈਂ ਤੇ ਅੱਗੇ ਜੋਬ ਲਈ ਬਹੁਤ ਲੇਟ ਹੋ ਰਹੀ ਹਾਂ, ਤੁਸੀਂ ਐਦਾਂ ਕਰੋ, ਭਾਬੀ ਨੂੰ ਕਹਿ ਦਿਓ। ਉਹ ਸੱਚ, ਭਾਬੀ ਨੂੰ ਤਾਂ ਪੇਕੇ ਗਏ ਨੇ। ਮੰਮਾ, ਦੇਖੋ, ਭਾਬੀ ਤੋਂ ਬਿਨਾਂ ਘਰ ਕਿੰਨਾ ਸੁੰਨਾ ਸੁੰਨਾ ਲੱਗਣ ਦਿਆ ਹੈ। ਮੰਮਾ, ਇੱਕ ਗੱਲ ਕਵਾਂ? ਜ਼ਿੰਦਗੀ ਦੇ ਵਿੱਚ ਨਾ ਸਿਰਫ ਪੈਸਿਆਂ ਦੀ ਅਹਿਮੀਅਤ ਨਹੀਂ ਹੁੰਦੀ, ਕੁਝ ਰਿਸ਼ਤੇ ਕਾਫੀ ਅਨਮੋਲ ਹੁੰਦੇ ਨੇ ਜੋ ਸਿਰਫ ਪੈਸੇ ਤੋਂ ਬਿਨਾਂ ਹੀ ਨਿਭਾਏ ਜਾਂਦੇ ਨੇ। ਤੁਸੀਂ ਐਦਾਂ ਕਰੋ, ਭਾਬੀ ਨੂੰ ਜਾ ਕੇ ਉਹਨਾਂ ਦੇ ਪੇਕਿਆਂ ਘਰੋਂ ਲੈ ਆਓ। ਮੈਂ ਅੱਗੇ ਜੋਬ ਲਈ ਲੇਟ ਹੋ ਰਹੀ ਹਾਂ, ਮੈਂ ਜਾਂਦੀ ਹਾਂ।
ਮਨਮੀਤ ਦੇ ਜਾਣ ਦੇ ਨਾਲ ਘਰ ਬਿਲਕੁਲ ਸੁੰਨਾ ਹੋ ਗਿਆ। ਮੇਰੀ ਧੀ ਅਨਮੋਲ ਬਿਲਕੁਲ ਸਹੀ ਕਹਿੰਦੀ ਸੀ ਕਿ ਕੁਛ ਰਿਸ਼ਤੇ ਜਿਹੜੇ ਉਹ ਪੈਸਿਆਂ ਦੇ ਨਾਲ ਨਹੀਂ ਨਿਭਦੇ, ਰਿਸ਼ਤਿਆਂ ਦੀ ਅਹਿਮੀਅਤ ਹੁੰਦੀ ਹੈ। ਮੈਂ ਹੁਣੇ ਜਾ ਕੇ ਮਨਮੀਤ ਨੂੰ ਵਾਪਸ ਲੈ ਕੇ ਆਉਂਦੀ।
ਆਏ ਨਹੀਂ ਵੀ ਉੱਪਰ ਗਏ ਉਦੋਂ ਦੇ।
ਮੰਮਾ, ਤੁਹਾਨੂੰ ਮੈਂ ਦੱਸਦਾ ਦੀਦੀ ਨੂੰ ਪਰੇਸ਼ਾਨੀ ਕਾਹਦੀ ਆ ਤੇ ਕਿਉਂ ਆ।
ਹਾਂਜੀ। ਕਿਉਂ, ਕਿਹੜੀ ਗੱਲੋਂ, ਕੀ ਕਹਿੰਦੀ ਹੁਣ?
ਦੱਸਿਆ ਦੀਦੀ ਨੇ ਕੁਛ? ਕਾਹਦੀ ਪਰੇਸ਼ਾਨੀ ਇਹਨਾਂ ਨੂੰ?
ਦੱਸ ਦਿੰਦੇ। ਦੀਦੀ, ਦੱਸੋ ਕਾਹਦੀ ਪਰੇਸ਼ਾਨੀ ਆ?
ਦੀਦੀ, ਦੱਸੋ ਵੀ ਕੀ ਗੱਲ ਹੋ ਗਈ ਆ?
ਭਾਬੀ, ਗੱਲ ਇਹ ਹੈ ਕਿ ਮੇਰੀ ਸੱਸ ਤੇ ਜਸਲੀਨ ਦੇ ਪਾਪਾ ਕਹਿੰਦੇ ਕਿ ਤੂੰ ਪੇਕਿਆਂ ਤੋਂ ਹਿੱਸਾ ਲੈ ਕੇ ਆ।
ਹਿੱਸਾ?
ਹਾਂ, ਹਿੱਸਾ, ਸਹੀ ਸੁਣਿਆ ਸਾਰਿਆਂ ਨੇ। ਮੰਮਾ, ਜਿਹੜਾ ਆਪਾਂ ਕੇਸ ਜਿੱਤੇ ਨਹੀਂ ਆ, ਉਹਦੀ ਜ਼ਮੀਨ ਦਾ ਰੌਲਾ ਵਾ। ਕਹਿੰਦੇ ਜੇ ਤੇਰਾ ਭਰਾ ਕੇਸ ਜਿੱਤਿਆ ਨਾ ਤੇ ਉਹਦਾ ਹਿੱਸਾ ਲੈ ਕੇ ਆ। ਹੁਣ ਦੱਸੋ ਮੰਮਾ, ਕੀ ਕਰਨਾ ਚਾਹੀਦਾ?
ਹਾਏ ਰੱਬਾ, ਆਹ ਕੀ ਹੋ ਗਿਆ? ਇੱਕ ਭੈਣ ਤੇ ਅੱਗੇ ਘਰੇ ਬੈਠੀ ਆ, ਹੁਣ ਦੂਜੀ ਵੀ ਆ ਗਈ ਆ। ਹਾਏ ਹਾਏ, ਸਾਡੇ ਉੱਤੇ ਤਾਂ ਦੁੱਖਾਂ ਦਾ ਪਹਾੜ ਹੀ ਡਿੱਗ ਪਿਆ। ਹੇ ਸੱਚੇ ਪਾਤਸ਼ਾਹ, ਹੁਣ ਤੇਰੇ ਹੱਥ ਵੱਸ ਆ, ਸਭ ਕੁਝ ਠੀਕ ਕਰੀਂ।
ਤੂੰ ਕੀ ਸੋਚਣ ਲੱਗ ਪਈ ਸੀਮਾ? ਜੇ ਹਿੱਸਾ ਦੇ ਕੇ ਸਾਡੀ ਧੀ ਦਾ ਘਰ ਵਸਦਾ ਏ ਤੇ ਅਸੀਂ ਉਹਦਾ ਘਰ ਵਸਾਵਾਂਗੇ ਜ਼ਰੂਰ।
ਮੰਮਾ, ਹਿੱਸਾ ਤੇ ਆਪਾਂ ਦੇ ਦਈਏ, ਪਰ ਭੈਣ ਮੰਨੇ ਤੇ ਤਾਂ ਹੀ ਦੇਵਾਂਗੇ ਨਾ। ਭੈਣ ਤੇ ਮੰਨਦੀ ਨਹੀਂ ਹਿੱਸੇ ਵਾਸਤੇ।
ਦੀਦੀ, ਜੇ ਹਿੱਸਾ ਲੈ ਕੇ ਤੁਹਾਡਾ ਘਰ ਵਸਦਾ ਹੈ, ਤੁਸੀਂ ਹਿੱਸਾ ਲੈ ਲਓ, ਤੁਹਾਡਾ ਵੀਰ ਦੇਣ ਲਈ ਤਿਆਰ ਆ।
ਨਹੀਂ ਭਾਬੀ, ਮੈਨੂੰ ਆਪਣੇ ਵੀਰ ਦਾ ਪਿਆਰ ਚਾਹੀਦਾ, ਨਾ ਕਿ ਹਿੱਸਾ।
ਵੇਖੋ, ਇਹੋ ਜਿਹੀਆਂ ਭੈਣਾਂ ਵੀ ਹੁੰਦੀਆਂ ਵਾ ਜਿਹੜੀਆਂ ਕਹਿੰਦੀਆਂ ਵਾ ਸਾਨੂੰ ਆਪਣੇ ਵੀਰ ਦਾ ਪਿਆਰ ਚਾਹੀਦਾ, ਨਾ ਕਿ ਹਿੱਸਾ। ਉਹਨਾਂ ਨੂੰ ਪਤਾ ਹੈ ਨਾ, ਜਿਹੜੀਆਂ ਭੈਣਾਂ ਹਿੱਸਾ ਲੈਂਦੀਆਂ ਨਾ, ਉਹਨਾਂ ਦੇ ਪੇਕਿਆਂ ਦੇ ਘਰ ਦੇ ਦਰਵਾਜ਼ੇ ਸਦਾ ਲਈ ਬੰਦ ਹੋ ਜਾਂਦੇ ਆ। ਠੀਕ ਹੈ ਨਾ ਮੰਮਾ?
ਹਾਂ, ਇਹ ਤੇ ਗੱਲ ਹੈ।
ਇਸੇ ਕਰਕੇ ਦੀਦੀ ਹਾਮੀ ਨਹੀਂ ਭਰਨ ਦੇ। ਪਰ ਇੰਨੇ ਦਿਨ ਦੀ ਪਰੇਸ਼ਾਨੀ ਤੇ ਦੀਦੀ ਤੁਸੀਂ ਅੱਜ ਸਾਨੂੰ ਦੱਸਣ ਦੇ ਆ, ਸਾਨੂੰ ਪਹਿਲੋਂ ਕਿਉਂ ਨਹੀਂ ਦੱਸੀ ਹੈਗੀ?
ਭਾਬੀ, ਜਿਸ ਦਿਨ ਦਾ ਤੁਹਾਡਾ ਫੋਨ ਆਇਆ ਸੀ ਨਾ, ਉਹ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਮੇਰੇ ਘਰ ਇਹੋ ਗੱਲ ਦਾ ਰੌਲਾ ਪੈਣ ਡਿਆ ਸੀ ਕਿ ਤੂੰ ਆਪਣੇ ਭਰਾ ਕੋਲੋਂ ਹਿੱਸਾ ਲੈ ਕੇ ਆ, ਹਿੱਸਾ ਲੈ ਕੇ ਆ। ਤੇ ਦੱਸੋ ਹੁਣ ਮੈਂ ਕੀ ਕਰਾਂ? ਮੈਂ ਤੁਹਾਨੂੰ ਲੱਗਦੀ ਆ ਕਿ ਤੁਹਾਡੇ ਕੋਲੋਂ ਮੈਂ ਹਿੱਸਾ ਲਵਾਂਗੀ?
ਦੀਦੀ, ਹਿੱਸਾ ਤੇ ਨਹੀਂ ਲਓਗੇ, ਪਰ ਇਹ ਵੀ ਤਾਂ ਸੋਚੋ ਨਾ, ਤੁਹਾਡਾ ਘਰ ਬਰਬਾਦ ਹੋ ਜਾਏਗਾ ਜੇ ਤੁਹਾਨੂੰ ਉਹ ਨਾ ਘਰ ਵਾੜਨਗੇ ਪਹਿਲੋਂ ਤੇ ਫੇਰ।
ਮੇਰੀ ਗੱਲ ਸੁਣੋ ਭਾਬੀ, ਅੱਜ ਮੈਂ ਹਿੱਸਾ ਲੈ ਜਾਵਾਂਗੀ, ਕੱਲ ਨੂੰ ਉਹਨਾਂ ਦਾ ਮੂੰਹ ਹੋਰ ਖੋਲ ਜਾਣਾ ਵਾ। ਉਹਨਾਂ ਨੂੰ ਪਤਾ ਅੱਜ ਹਿੱਸਾ ਲੈ ਆਈ ਆ, ਕੱਲ ਨੂੰ ਹੋਰ ਮੈਨੂੰ ਪੰਜਾਹ ਡਿਮਾਂਡਾਂ ਕਰਨਗੇ। ਕੀ ਗੱਲ, ਮੇਰੇ ਭਰਾ ਦੀਆਂ ਕਿਤੇ ਪੰਜਾਹ ਫੈਕਟਰੀਆਂ ਚੱਲਦੀਆਂ ਪਈਆਂ ਨੇ? ਤੁਸੀਂ ਆਪ ਸਿਆਣੇ ਜੇ, ਦੱਸੋ ਨਾ। ਸੋ ਮੇਰੇ ਭਰਾ ਦੀਆਂ ਕਿਤੇ ਫੈਕਟਰੀਆਂ ਚੱਲਦੀਆਂ ਨੇ? ਦਿਨ ਤਿਉਹਾਰ ਮੈਨੂੰ ਐਡਾ ਸੋਹਣਾ ਮਿਲਦਾ ਵਰਤਦਾ ਵਾ। ਇਹ ਥੋੜੀ ਆ ਕਿ ਮੈਂ ਹਿੱਸਾ ਲੈ ਕੇ ਚੱਲ ਜਾਂਗੀ ਤੇ ਮੈਂ ਉਹਦੇ ਨਾਲ ਬੜੀ ਵੱਡੀ ਹੋ ਜਾਂਗੀ। ਮੈਨੂੰ ਮੇਰੇ ਭਰਾ ਦਾ ਪਿਆਰ ਚਾਹੀਦਾ ਵਾ, ਹਿੱਸਾ ਨਹੀਂ ਚਾਹੀਦਾ। ਮੇਰੇ ਨਾਲ ਦਿਨ ਤਿਉਹਾਰ ਹਰ ਸੋਹਣਾ ਵਰਤਦੇ ਆ, ਠੀਕ ਆ? ਮੈਨੂੰ ਹਿੱਸੇ ਦੀ ਨਹੀਂ ਲੋੜ ਮੰਮੀ।
ਬਿਲਕੁਲ ਠੀਕ ਕਿਹਾ ਮੇਰੀ ਧੀ ਨੇ।
ਦੱਸੋ ਮੰਮੀ, ਮੇਰੇ ਭਰਾ ਦੀਆਂ ਫੈਕਟਰੀਆਂ ਚੱਲਦੀਆਂ ਨੇ? ਮੈਂ ਤੇ ਉਸ ਵਾਹਿਗੁਰੂ ਦਾ ਲੱਖ ਸ਼ੁਕਰ ਇਹ ਕਰਦੀ ਆ ਕਿ ਦੁੱਖ ਸੁੱਖ ਵੇਲੇ ਮੇਰਾ ਭਰਾ ਮੇਰੇ ਨਾਲ ਖੜਿਆ ਹੁੰਦਾ ਵਾ, ਠੀਕ ਆ? ਦਿਨ ਤਿਉਹਾਰ ਏਡੇ ਸੋਹਣੇ ਮਿਲਦਾ ਵਰਤਦਾ ਵਾ। ਕੀ ਗੱਲ, ਜਿਹੜੀਆਂ ਭੈਣਾਂ ਹਿੱਸਾ ਲੈ ਲੈਂਦੀਆਂ ਨੇ, ਉਹਨਾਂ ਲਈ ਭਰਾਵਾਂ ਦਾ ਪਿਆਰ ਮੁੱਕ ਜਾਂਦਾ ਵਾ?
ਮਨਮੀਤ ਬੇਟਾ, ਤੂੰ ਬਿਲਕੁਲ ਸਹੀ ਗੱਲ ਕਹੀ ਹੈ ਬੇਟਾ। ਹਾਂਜੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ। ਸਹੀ ਗੱਲ ਹੈ, ਜਿਹੜੀਆਂ ਧੀਆਂ ਆਪਣੇ ਪੇਕਿਆਂ ਕੋਲੋਂ ਹਿੱਸਾ ਮੰਗਦੀਆਂ ਨਾ, ਉਹਨਾਂ ਲਈ ਸਾਰੀ ਉਮਰ ਲਈ ਪੇਕਿਆਂ ਘਰ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਪੁੱਤਰ। ਜੇ ਇੱਦਾਂ ਵੀ ਮੇਰਾ ਇੱਕ ਭਰਾ ਹੈ, ਜੇ ਮੈਂ ਵੀ ਉਹਦੇ ਕੋਲੋਂ ਇੱਦਾਂ ਹਿੱਸਾ ਮੰਗਦੀ ਤਾਂ ਮੈਂ ਤਾਂ ਸਾਰੀ ਉਮਰ ਉਹਦੇ ਨਾਲ ਨਹੀਂ ਸੀ ਵਰਤ ਸਕਦੀ ਬੇਟਾ। ਮਾਂ ਪਿਓ ਆਪਣੇ ਬੱਚਿਆਂ ਲਈ, ਆਪਣੀਆਂ ਧੀਆਂ ਲਈ ਆਪਣੀ ਪਹੁੰਚ ਤੋਂ ਵੱਧ ਕੇ ਕਰਦੇ ਨੇ ਸਭ ਕੁਛ, ਪਰ ਮੈਂ ਭੁੱਲ ਗਈ ਸੀਗੀ, ਮੈਂ ਤੇਰੇ ਕੋਲੋਂ ਹਿੱਸਾ ਮੰਗਣ ਲੱਗ ਪਈ ਪੁੱਤਰ। ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਆ, ਮੈਂ ਤੇਰੇ ਕੋਲੋਂ ਮਾਫੀ ਚਾਹੁੰਦੀ ਹਾਂ ਪੁੱਤਰ। ਮੈਂ ਭੁੱਲ ਗਈ ਸੀ ਪੁੱਤਰ, ਜਦੋਂ ਮੇਰੀ ਧੀ ਅਨਮੋਲ ਨੇ ਮੈਨੂੰ ਸਾਰੀਆਂ ਗੱਲਾਂ ਕਹੀਆਂ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਪੁੱਤ। ਉਹਨੇ ਮੈਨੂੰ ਕਿਹਾ ਕਿ ਜੇ ਮੈਂ ਵੀ ਤੁਹਾਡੇ ਕੋਲੋਂ ਇੱਦਾਂ ਵਿਆਹ ਤੋਂ ਬਾਅਦ ਹਿੱਸਾ ਮੰਗਾਂਗੀ, ਕੀ ਮੰਮਾ ਤੁਸੀਂ ਮੈਨੂੰ ਹਿੱਸਾ ਦਿਓਗੇ?
ਪੁੱਤ, ਮੈਂ ਉਹਦੀਆਂ ਗੱਲਾਂ ਸੁਣ ਕੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਬੇਟਾ, ਇਸ ਕਰਕੇ ਪੁੱਤਰ ਤੂੰ ਮੈਨੂੰ ਮਾਫ ਕਰ ਦੇ।
ਨਹੀਂ ਮੰਮਾ, ਹੱਥ ਨਹੀਂ ਜੋੜਨੇ ਮੰਮਾ। ਮੈਨੂੰ ਇੰਨਾ ਬੜਾ ਵਧੀਆ ਲੱਗਾ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ। ਕੋਈ ਗੱਲ ਨਹੀਂ ਮੰਮਾ।
ਚਲ ਆ ਪੁੱਤ।
ਮੰਮੀ, ਜਦੋਂ ਕੋਈ ਵੀ ਕੁੜੀ ਵਿਆਹ ਕੇ ਆਪਣੇ ਸਹੁਰੇ ਪਰਿਵਾਰ ਚ ਆਉਂਦੀ ਆ ਨਾ, ਉਹ ਹਮੇਸ਼ਾ ਇੱਕ ਮਾਂ ਲੱਭਦੀ ਆ, ਤੇ ਮੈਂ ਅੱਜ ਇੰਨੀ ਖੁਸ਼ ਆ ਕਿ ਅੱਜ ਮੈਨੂੰ ਮੇਰੀ ਮਾਂ ਮਿਲ ਗਈ।
ਠੀਕ ਹੈ ਪੁੱਤ, ਅੱਜ ਤੋਂ ਅਸੀਂ ਮਾਵਾਂ ਧੀਆਂ ਬਣ ਕੇ ਰਵਾਂਗੇ। ਠੀਕ ਆ ਮੰਮਾ, ਚਲੋ ਆਪਣੇ ਘਰ ਚੱਲੀਏ, ਚਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅਸੀਂ ਨਿੱਕੀ ਜਿਹੀ ਸਟੋਰੀ ਤੁਹਾਡੇ ਸਾਹਮਣੇ ਪੇਸ਼ ਕੀਤੀ ਆ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਅਸੀਂ ਇੱਕ ਮੈਸੇਜ ਛੋਟਾ ਜਿਹਾ ਦਿੱਤਾ ਵਾ, ਜਿਹੜੀਆਂ ਭੈਣਾਂ ਆਪਣੇ ਭਰਾਵਾਂ ਕੋਲ ਹਿੱਸਾ ਲੈ ਲੈਂਦੀਆਂ, ਉਹਨਾਂ ਦੇ ਪੇਕਿਆਂ ਦੇ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਜਾਂਦੇ। ਵੇਖੋ, ਭੈਣਾਂ ਨੂੰ ਤਾਂ ਆਪਣੇ ਭਰਾਵਾਂ ਦਾ ਪਿਆਰ ਚਾਹੀਦਾ, ਨਾ ਕਿ ਹਿੱਸਾ। ਤੇ ਸਾਡੀ ਸਟੋਰੀ ਵਿੱਚ ਨਿਊ ਮੈਂਬਰ ਸਾਡੇ ਨਾਲ ਜੁੜੇ ਆ, ਉਮੀਦ ਹੈ ਤੁਹਾਨੂੰ ਇਹਨਾਂ ਦੀ ਐਕਟਿੰਗ ਪਸੰਦ ਆਏਗੀ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਹੜੇ ਆਂਟੀ, ਕਿਹੜੇ ਦੀਦੀ ਦੀ ਐਕਟਿੰਗ ਤੁਹਾਨੂੰ ਵਧੀਆ ਲੱਗੀ ਆ।